ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਵਿਰਕਾਂ ਵਿਖੇ ਪੰਜਾਬ ਸਰਕਾਰ ਤੇ ਅਕਸਾਈਜ਼ ਵਿਭਾਗ ਵੱਲੋਂ ਠੇਕਾ ਖੋਲ੍ਹਣ ਤੇ ਪਿੰਡ ਵਾਸੀਆਂ ਵੱਲੋਂ ਧਰਨਾ ਲਗਾ ਕੇ ਪੰਜਾਬ ਸਰਕਾਰ ਤੇ ਅਕਸਾਈਜ਼ ਵਿਭਾਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਰਾਮ ਸਰੂਪ ਚਿੰਬਾ ਨੇ ਦੱਸਿਆ ਕਿ ਬਾਰਾਂ ਸਾਲ ਪਹਿਲਾਂ ਪੰਚਾਇਤ ਵੱਲੋਂ ਮਤਾ ਪਾ ਕੇ ਪਿੰਡ ਵਿੱਚ ਖੁੱਲ੍ਹਾ ਠੇਕਾ ਬੰਦ ਕਰਵਾਇਆ ਗਿਆ ਸੀ। ਇ- ਇਸ ਸਬੰਧ ਦੇ ਵਿੱਚ ਅਕਸਾਈਜ਼ ਵਿਭਾਗ ਦੇ ਕਮਿਸ਼ਨ ਨੂੰ ਗੱਲਬਾਤ ਕੀਤੀ ਸੀਗੀ। ਉਹਨਾਂ ਵੱਲੋਂ ਯਕੀਨ ਦਵਾਇਆ ਸੀ ਕਿ ਪਿੰਡ ਦੇ ਵਿੱਚ ਠੇਕਾ ਨਹੀਂ ਖੋਲ੍ਹਿਆ ਜਾਵੇਗਾ, ਪਰ ਹੁਣ ਦੁਬਾਰਾ ਇਹ ਠੇਕਾ ਪਤਾ ਨਹੀਂ ਕਿਸ ਕਾਰਨ ਖੁੱਲ੍ਹ ਗਿਆ ਔਰ ਇਸ ਦਾ ਵਿਰੋਧ ਕਰਦੇ ਹੋਏ ਠੇਕਾ ਬੰਦ ਕਰਾਉਣ ਲਈ DOSANJH ਕਲਾਂ ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਨੇ ਆ ਕੇ ਅ, ਠੇਕੇ ਨੂੰ ਜਿੰਦਾ ਲਗਵਾ ਦਿੱਤਾ। ਪਿੰਡ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਕਿ ਨਜਾਇਜ਼ ਤੌਰ ਤੇ ਜਿਹੜਾ ਠੇਕਾ ਇਹ ਖੁੱਲ੍ਹਣ ਨਹੀਂ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ।
ਵਿਰਕਾਂ ਵਿੱਚੋਂ ਠੇਕਾ ਬੰਦ ਕਰੋ।
ਬਹੁਤ ਬਹੁਤ ਧੰਨਵਾਦ।
ਵਿਰਕਾਂ ਦਾ ਠੇਕੇਦਾਰ ਮੁਰਦਾਬਾਦ। ਵਿਰਕਾਂ ਦਾ ਠੇਕੇਦਾਰ ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇੱਥੋਂ ਠੇਕਾ ਬੰਦ ਕਰੋ। ਵਿਰਕਾਂ ਵਿੱਚੋਂ ਠੇਕਾ ਬੰਦ ਕਰੋ। ਸਰਕਾਰ ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇੱਥੋਂ ਠੇਕਾ ਬੰਦ ਕਰੋ। ਵਿਰਕਾਂ ਵਿੱਚੋਂ ਠੇਕਾ ਬੰਦ ਕਰੋ।
ਅੱਜ ਦਾ ਦੱਸ ਦਿਓ ਧਰਨੇ ਬਾਰੇ।
ਬੰਦ ਕਰੋ। ਵਿਰਕਾਂ ਵਿੱਚੋਂ ਠੇਕਾ ਬੰਦ ਕਰੋ। ਵਿਰਕਾਂ ਦਾ ਠੇਕੇਦਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿਰਕਾਂ ਦੇ ਠੇਕੇਦਾਰ ਮੁਰਦਾਬਾਦ। ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Excise department.
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਰਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਿਰਕਾਂ ਵਿੱਚ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਥੋਂ ਠੇਕਾ ਬੰਦ ਕਰੋ।
ਵੀ ਗੱਲ ਮੰਨ ਅੱਛਾ ਕਹਿਣ ਲੱਗੇ ਆ, ਮਹੀਨਾ ਡੇਢ ਮਹੀਨੇ ਤੋਂ ਪਹਿਲਾਂ ਰੌਲੀ ਪਾ ਰਹੇ ਆ, ਆਹ ਕੰਮ ਹੋਣਾ ਹੀ ਨਹੀਂ ਸੀਗਾ, ਹਨਾ, ਖੁੱਲਣਾ ਨਹੀਂ ਸੀਗਾ।
ਇੱਥੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੈਂਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰ ਮੁਰਦਾਬਾਦ, ਮੁਰਦਾਬਾਦ।
ਜਦੋਂ ਕੋਈ ਗੱਲਬਾਤ ਕਰਨਗੇ, ਪੰਜ ਸੱਤ ਬੰਦੇ ਇਧਰੋਂ ਜਿਹੜੇ ਲੀਡਰ ਸਾਰੇ ਹੋਣਗੇ, ਉਹਨਾਂ ਦੇ ਹੋਣਗੇ, ਬੈਠ ਕੇ
ਤੁਸੀਂ ਆਪਣੇ ਪਤਾ ਟਾਈਮ ਨਾਲ ਲੈ ਜਾਓ।
ਆ ਕੋਈ ਨਹੀਂ ਸਾਹ ਕਰ ਦਿੰਦੇ ਆ।
ਮੁਰਦਾਬਾਦ, ਮੁਰਦਾਬਾਦ। ਸਾਂਝਾ ਚੌਂਕੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਰਕਾ ਠੇਕੇਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੇਕੇਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਹੀਂ, ਆਪਾਂ ਤਾਂ ਇੱਦਾਂ ਹੀ ਆ ਭੱਜ ਗਏ।
ਇੱਕ ਪਲਾਟ ਦੇ ਮੂਹਰੇ ਧਰਨਾ ਲਗਾਇਆ ਗਿਆ।
ਅ, ਇਹ ਜਿਹੜਾ ਪਿੰਡ ਵਿਰਕਾਂ ਦੇ ਵਿੱਚ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਅਸੀਂ ਪੰਚਾਇਤੀ ਮਤਾ ਪਾਇਆ ਸੀ। ਪੰਚਾਇਤੀ ਮਤਾ ਪਾ ਕੇ ਜਿਹੜਾ ਹਨਾ ਵਿਰਕਾਂ ਦਾ ਠੇਕਾ ਸੀ ਸ਼ਰਾਬ ਦਾ, ਉਹ ਵਿਰਕਾਂ ਦਾ ਠੇਕਾ ਇੱਥੇ ਬੰਦ ਕਰਾਇਆ ਸੀਗਾ, ਕਿਉਂਕਿ ਇਹ ਰੋਡ ਦੇ ਉੱਤੇ ਆ, ਇਹ ਰੋਡ ਵੀ ਛੋਟਾ ਆ ਤੇ ਰਿਹਾਇਸ਼ੀ ਏਰੀਆ ਆ। ਵਿਰਕਾਂ ਦੀ ਸਾਰੇ ਮਾਵਾਂ ਭੈਣਾਂ ਲੜਕੀਆਂ ਜਿਹੜੀਆਂ ਕਿ ਸਵੇਰੇ ਸ਼ਾਮ ਨੂੰ ਸੈਰ ਕਰਦੀਆਂ ਆ, ਤੇ ਜਿਹਦੇ ਨਾਲ ਇਹ ਫਿਰ ਸ਼ਰਾਬੀ ਮੰਨ ਲਓ ਸ਼ਰਾਬ ਪੀ ਕੇ ਮੰਨ ਲਓ ਡਿੱਗੇ ਹੋਣਗੇ, ਖੱਪ ਹੋਏਗੀ। ਤੇ ਦੂਸਰਾ ਇਹ ਆ ਵੀ ਇੱਥੇ ਏਕਤਾ ਇਨਕਲੇਵ ਆ, ਲਾਗੇ ਮਾਤਾ ਦਾ ਮੰਦਿਰ ਆ, ਬਿਰਧ ਆਸ਼ਰਮ ਆ, ਜਿਹਦੇ ਕਰਕੇ ਰਿਹਾਇਸ਼ੀ ਏਰੀਆ, ਇੱਥੇ ਸਾਰੇ ਪੜ੍ਹੇ ਲਿਖੇ ਵਰਗ ਰਹਿ ਰਿਹਾ ਆ ਤੇ ਬਿਲਕੁਲ ਨਾਲ ਹੀ ਘਰ ਆ ਜਿੱਥੇ ਠੇਕਾ ਖੋਲ੍ਹਿਆ ਗਿਆ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਤੇ ਅਸੀਂ ਕਮਿਸ਼ਨਰ ਦੇ ਸਾਹਿਬ ਦੇ ਵੀ, ਐਕਸਾਈਜ਼ ਕਮਿਸ਼ਨਰ ਦੇ ਗਏ ਸੀ ਵੀ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਜਾ ਕੇ ਠੇਕਾ ਜਿਹੜਾ ਵਿਰਕਾਂ 'ਚ ਖੋਲ੍ਹਿਆ ਉਹਨੂੰ ਬੰਦ ਕੀਤਾ ਜਾਵੇ। ਉਹਨਾਂ ਨੇ ਹਜੇ ਕੋਈ ਮੰਨ ਲਓ ਆਰਡਰ ਕਰਨਾ ਸੀ ਤਾਂ ਇਹਨਾਂ ਨੇ ਧੱਕੇ ਦੇ ਨਾਲ ਹੋਇਆ। ਅਸੀਂ ਇਹਨਾਂ ਨੂੰ ਪਰਸੋਂ ਚੌਥ ਵੀ ਆ ਕੇ ਬੇਨਤੀ ਕਰਕੇ ਗਏ ਸੀ ਵੀ ਜਿੰਨਾ ਚਿਰ ਕੋਈ ਡਿਸੀਜਨ ਨਹੀਂ ਹੁੰਦਾ ਉਨਾ ਚਿਰ ਠੇਕਾ ਨਾ ਖੋਲ੍ਹਿਓ। ਪਤਾ ਹੀ ਨਹੀਂ ਇਹਨਾਂ ਨੂੰ ਕਿਸੇ ਨੇ ਪਰਮਿਸ਼ਨ ਦਿੱਤੀ ਨਹੀਂ ਦਿੱਤੀ, ਸਾਨੂੰ ਉਹਦੇ ਬਾਰੇ ਨਹੀਂ ਪਤਾ, ਪਰ ਇਹਨਾਂ ਨੇ ਫਿਰ ਅੱਜ ਸ਼ਰਾਬ ਦੇ ਮੰਨ ਲਓ ਰੱਖ ਕੇ ਤਾਂ ਠੇਕਾ ਖੋਲ੍ਹ ਲਿਆ।
ਜਿਹਦੇ ਕਰਕੇ ਅਸੀਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਐਕਸਾਈਜ਼ ਡਿਪਾਰਟਮੈਂਟ ਤੋਂ ਵੀ ਬੇ- ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਵਿਰਕਾਂ ਦਾ ਠੇਕਾ ਇਹਨੂੰ ਬੰਦ ਕੀਤਾ ਜਾਵੇ ਤਾਂ ਕਿ ਜਿਹੜਾ ਇੱਥੇ ਸ਼ਾਂਤੀ ਦਾ ਮਾਹੌਲ ਬਣਿਆ ਰਹੇ।
ਜਿਸ ਤਰ੍ਹਾਂ ਤੁਸੀਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ, ਪੰਜਾਬ ਪੁਲਿਸ ਮੁਰਦਾਬਾਦ ਕੀਤੀ ਹੈ, ਕੀ ਜਿਹੜਾ ਕੋਈ ਵੀ ਅਧਿਕਾਰੀ ਸੀ ਉਹ ਪਰਮਿਸ਼ਨ ਤੁਹਾਨੂੰ ਦਿਖਾਈ ਕਿਸੇ ਨੇ?
ਕਿਸੇ ਵੀ ਅਧਿਕਾਰੀ ਨੇ ਸਾਨੂੰ ਕੋਈ ਪਰਮਿਸ਼ਨ ਨਹੀਂ ਦਿਖਾਈ। ਜਿੱਥੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਮੁਹਿੰਮ ਆਰੰਭ- ਆਰੰਭੀ ਆ, ਤੇ ਅਸੀਂ ਉਹ ਚਾਹੁੰਦੇ ਹਾਂ ਵੀ ਜੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਆਰੰਭ- ਆਰੰਭੀ ਆ ਤੇ ਜਿੱਥੇ ਰਿਹਾਇਸ਼ੀ ਏਰੀਆ ਉੱਥੇ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ, ਕਿਉਂਕਿ ਸਾਰੇ ਆਪਾਂ ਫੈਮਲੀਆਂ ਵਾਲੇ ਆ, ਧੀਆਂ ਭੈਣਾਂ ਵਾਲੇ ਆ, ਤੇ ਜਦੋਂ ਸ਼ਰਾਬ ਦਾ ਠੇਕਾ ਜੇ ਰਿਹਾਇਸ਼ੀ ਏਰੀਆ 'ਚ ਖੁੱਲ੍ਹੇਗਾ ਤੇ ਸ਼ਰਾਬ ਵਾਲੇ ਸ਼ਰਾਬੀ ਆਪਸ ਵਿੱਚ ਲੜਨਗੇ, ਉੱਥੇ ਮ- ਮਾਹੌਲ ਜਿਹੜਾ ਖਰਾਬ ਹੋ ਗਿਆ।
ਇੱਕ ਹੋਰ ਗੱਲ ਕ- ਕਹੀ ਜਾ ਰਹੀ ਸੀ ਕਿ ਨਜਾਇਜ਼ ਤੌਰ ਤੇ ਕੰਮ ਕੀਤਾ ਜਾ ਰਿਹਾ, ਪਿੰਡ ਦਾ ਮਾਹੌਲ ਖਰਾਬ ਕੀਤਾ, ਪੁਲਿਸ ਮੌਕੇ ਤੇ ਪਹੁੰਚੀ ਇੱਥੇ, ਕੀ ਜਿਹੜਾ ਕੰਮ ਕਰ ਰਹੇ ਸੀ ਉਹਨੂੰ ਅਰੈਸਟ ਕੀਤਾ ਗਿਆ ਜਾਂ ਮੌਕੇ ਤੇ ਭਜਾ ਦਿੱਤਾ ਗਿਆ?
ਨਹੀਂ, ਕਿਸੇ ਨੂੰ ਅਰੈਸਟ ਨਹੀਂ ਕੀਤਾ। ਉਹਨਾਂ ਨੂੰ ਜਦੋਂ ਅਸੀਂ ਬੇਨਤੀ ਵੀ ਕਰਕੇ, ਉਹ ਆਪਣਾ ਅੰਦਰ ਕੰਮ ਕਰੀ ਗਏ ਤੇ ਉਹਨਾਂ ਨੇ ਸ਼ਰਾਬ ਦੀਆਂ ਬੋਤਲਾਂ ਰੱਖ ਲਈਆਂ। ਉਹਨਾਂ ਨੂੰ ਅਸੀਂ ਕਿਹਾ ਸੀ ਜਿੰਨਾ ਚਿਰ ਕੋਈ ਬਹਿ ਕੇ ਤੁਹਾਨੂੰ ਕੋਈ ਪਰਮਿਸ਼ਨ ਨਹੀਂ ਮਿਲਦੀ, ਉਨਾ ਚਿਰ ਤੁਸੀਂ ਸ਼ਰਾਬ ਦਾ ਠੇਕਾ ਨਹੀਂ ਖੋਲ੍ਹਣਾ। ਸਾਡੇ ਕੋਲ
ਮੌਕੇ ਤੇ ਪਹੁੰਚੀ ਪੁਲਿਸ ਦੀ ਕਾਰਗੁਜ਼ਾਰੀ ਕੀ ਲੱਗੀ ਤੁਹਾਨੂੰ?
ਤੇ ਪ- ਅ, ਪੁਲਿਸ ਵਾਲਿਆਂ ਨੇ ਬੰਦ ਤਾਂ ਕਰਵਾਤਾ, ਪਰ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਾਂ ਤਾਂ ਉਹਨਾਂ ਕੋਲ ਪਰਮਿਸ਼ਨ ਹੁੰਦੀ, ਪਰਮਿਸ਼ਨ ਦਿਖਾਲਦੇ, ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪੁਲਿਸ।
ਫਿਲਹਾਲ ਠੇਕਾ ਬੰਦ ਕਰਵਾਤਾ ਜੀ।
ਫਿਲਹਾਲ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਲੋਕ ਲਾਤਾ, ਕਹਿੰਦਾ ਜਿੰਨਾ ਚਿਰ ਕੋਈ ਮਸਲਾ ਇਹਦਾ ਨਹੀਂ ਹੱਲ, ਓਨਾ ਚਿਰ ਠੇਕਾ ਨਹੀਂ ਖੁੱਲ੍ਹਿਆ ਜਾਊਗਾ।
ਜੇ ਫਿਰ ਖੁੱਲਦਾ ਤੇ ਫਿਰ ਆਪਣੀ ਅਗਲੀ ਰਣਨੀਤੀ?
ਲੋਕ ਅਗਰ ਜੇ ਇਹ ਇਹ ਦੁਬਾਰਾ ਫੇਰ ਖੋਲ੍ਹਣਗੇ ਤੇ ਫਿਰ ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ।
ਕੀ ਨਾਮ ਆਪਣਾ ਜੀ?
ਨਰੇਸ਼ ਕੁਮਾਰ ਐਸਸੀ
ਨਰੇਸ਼ ਕੁਮਾਰ ਐਸਆਈ, ਕਿਹੜੇ ਚੌਂਕੀ ਲੱਗੇ ਆ?
DOSANJH ਚੌਂਕੀ ਜੀ।
ਇਹ ਕੀ ਮਾਮਲਾ ਜੀ ਕਿ ਤੁਸੀਂ ਵਿਰਕਾਂ ਠੇਕੇ ਤੇ ਆਏ ਆ, ਕੀ ਮਾਮਲਾ ਕੀ ਹੈ ਇਹ?
ਇਹ ਜੀ ਇਹ ਪਿੰਡ ਵਾਲੇ ਜੀ ਕਹਿੰਦੇ ਅਸੀਂ ਇਹ ਮਤਾ ਪਾਇਆ ਸੀ ਵੀ ਅਸੀਂ ਪਿੰਡ 'ਚ ਪਹਿਲਾਂ ਇਹਨਾਂ ਨੇ ਪਾਇਆ ਸੀ ਮਤਾ ਦਸ ਬਾਰਾਂ ਸਾਲ ਪਹਿਲਾਂ, ਤੇ ਵੀ ਸ਼ਰਾਬ ਇਹਨਾਂ ਠੇਕਾ ਪਹਿਲਾਂ ਹੀ ਹੁੰਦਾ ਸੀ ਇੱਥੇ ਖੁੱਲ੍ਹਿਆ ਹੋਊਗਾ, ਇਹਨਾਂ ਨੇ ਕਰਾਇਆ ਜੀ ਬੰਦ।
ਹੂੰ ਹੂੰ
ਇਹ ਫੇਰ ਪਿੰਡ ਵਾਲੇ ਕਹਿੰਦੇ ਵੀ ਅਸੀਂ ਮਤਾ ਪਾਇਆ ਤੇ ਵੀ ਇਸ ਕਰਕੇ ਅਸੀਂ ਮਤੇ ਤਹਿਤ ਨਹੀਂ ਠੇਕਾ ਖੋਲ੍ਹਣ ਦੇਣਾ। ਫਿਲਹਾਲ ਪਿੰਡ ਵਾਲਿਆਂ ਦੀ ਫਿਲਹਾਲ ਠੇਕਾ ਨਾ ਕੀ ਬੰਦ ਕਰਾਤਾ ਸੀਗਾ ਤੇ ਬਸ। ਹਾਂਜੀ,
ਇੱਕ ਆਰੋਪ ਲਗਾ ਰਹੇ ਆ
ਉਹ ਪਿੰਡ ਵਾਸੀ ਆਰੋਪ ਲੱਗ ਰਿਹਾ ਤੁਹਾਡੇ ਤੇ ਬਈ ਜਿਹੜਾ ਇੱਕ ਕੰਮ ਕਰਦਾ ਸੀ।
ਕੰਮ ਕਰ ਰਹੇ ਸੀ ਉਹਨਾਂ ਨੂੰ ਫ- ਨਹੀਂ ਫੜਿਆ ਜਿਹੜਾ ਬਿਨਾਂ ਮਨਜ਼ੂਰੀ ਤੋਂ। ਕੀ ਤੁਸੀਂ ਆ ਕੇ ਮੌਕੇ ਤੇ ਮਨਜ਼ੂਰੀ ਦੇਖੀ?
ਨਹੀਂ ਇਹ ਇੰਚਾਰਜ ਸਾਹਿਬ ਨੂੰ ਪਤਾ ਜੀ, ਮੈਂ ਸੈਂਕੜ ਹੈਗਾ ਜੀ, ਉਹ ਫਿਲ ਫਿਲਹਾਲ ਕੋਰਟ 'ਤੇ ਗਏ ਚਰਨਜੀਤ ਸਿੰਘ ਜੀ।
ਨਹੀਂ, ਜਿਸ ਤਰ੍ਹਾਂ ਅ, ਠੇਕਾ ਖੋਲ੍ਹ ਰਿਹਾ, ਤੁਸੀਂ ਮੌਕੇ ਤੇ ਅ, ਇੱਕ ਅਧਿਕਾਰੀ ਬਣ ਕੇ ਆਏ ਹੋ, ਤੇ ਕੀ ਇਹਨਾਂ ਕੋਲ ਕੋਈ ਪਰਮਿਸ਼ਨ ਮਿਲੀ ਤੁਹਾਨੂੰ ਮੌਕੇ ਤੇ ਆ ਕੇ?
ਇਹਨਾਂ ਕੋਲ ਜੀ ਪਹਿਲਾਂ ਇਹਨਾਂ ਨੇ ਸਾਰਾ ਉਹਨਾਂ ਨੂੰ ਪਰਮਿਸ਼ਨ ਇਹਨਾਂ ਨੇ ਦਿਖਾ ਲਈ ਸੀ, ਉਹ ਉਹ- ਉਹ ਪਰਮਿਸ਼ਨ ਦੇ ਤਹਿਤ ਹੀ ਠੇਕਾ ਖੁੱਲ੍ਹਿਆ ਸੀਗਾ।
ਸਰ, ਮੇਰਾ ਮੇਰਾ ਸਵਾਲ ਇਹ ਹੈ ਕਿ ਅੱਜ ਤੁਸੀਂ ਇੱਥੇ ਪਿੰਡ ਵਾਸੀ ਤੁਹਾਨੂੰ
ਹਾਂਜੀ ਹਾਂਜੀ, ਅੱਜ ਨਹੀਂ ਕੁਛ ਨਹੀਂ ਹੈ। ਹਾਂਜੀ,
ਅੱਜ ਕੋਈ ਪਰਮਿਸ਼ਨ ਮਿਲੀ
ਪਰਮਿਸ਼ਨ ਦਿਖਾਈ?
ਅੱਜ ਨਹੀਂ, ਇਹ ਪਹਿਲਾਂ ਹੀ ਇਹਨਾਂ ਦੀ ਲਈ ਸੀ, ਦਿਖਾ ਲਈ ਸੀ, ਦਿਖਾਉਣ ਦੇ ਤਹਿਤ ਹੀ ਇਹਨਾਂ ਅੱਗੇ ਖੁੱਲ੍ਹਿਆ ਠੇਕਾ ਜੀ ਹੈਗਾ।
ਨਹੀਂ, ਤੁਹਾਨੂੰ ਦਿਖਾਤੀ ਅੱਜ ਪਰਮਿਸ਼ਨ ਉਹਨੇ?
ਅੱਜ ਨਹੀਂ ਦਿਖਾ ਲਈ, ਸਾਨੂੰ ਪਹਿਲਾਂ ਦਿਖਾ ਗਏ ਸੀ ਚੌਂਕੀ ਜੀ।
ਤੇ ਤੁਸੀਂ ਉਹ ਜਿਹੜੇ ਬੰਦੇ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਸੀ ਪਿੰਡ ਵਾਸੀ ਵਿਰੋਧ, ਤੁਸੀਂ ਉਹਨੂੰ ਅਰੈਸਟ ਕੀਤਾ?
ਹਾਂ, ਨਹੀਂ ਇਹ ਇਹ ਕੋਈ ਸਾਡੇ ਕੋਲ ਜੀ ਅਧਿਕਾਰ ਹੈ ਨਹੀਂ ਜੀ ਇਹਨਾਂ ਦਾ।
ਯਾਨੀ ਕੋਈ ਵੀ ਮਾਹੌਲ ਖਰਾਬ ਕਰੇ, ਅ, ਯਾਨੀ ਜਦ ਤੱਕ ਮਰਦਾ ਉਦ ਤੱਕ ਅਰੈਸਟ ਨਹੀਂ ਕਰਦੇ ਹੋ?
ਹਾਂ ਹਾਂਜੀ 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 ਹਾਂ। ਨਹੀਂ ਇੱਦਾਂ ਨਹੀਂ ਹੁੰਦਾ ਜੀ। ਮ- ਸ਼੍ਰੀਮਾਨ ਜੀ, ਜਿੰਨਾ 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 ਸਾਨੂੰ ਹੁਕਮ ਮਿਲਿਆ ਜੀ ਅਫਸਰਾਂ ਵੱਲੋਂ, ਅਸੀਂ ਉਸ ਤਹਿਤ ਅਸੀਂ ਠੇਕਾ ਬੰਦ ਕਰਾਤਾ।
ਜਿਸ ਤਰ੍ਹਾਂ ਪਿੰਡ ਵਾਸੀ ਤੁਹਾਡੇ ਤੇ ਆਰੋਪ ਲਗਾ ਰਹੇ ਆ ਕਿ ਪੁਲਿਸ ਨੇ ਉਹਨੂੰ ਭਜਾ ਦਿੱਤਾ ਤੇ ਪੁਲਿਸ ਦੀ ਮਿਲੀ ਭਗਤ ਨਾਲ ਠੇਕਾ ਖੋਲ ਰਿਹਾ,
ਠੀਕ ਹੈ ਜੀ।
ਸਰ?
ਯਾਨੀ
ਜਿਹੜੇ ਜਿਹੜੇ ਨੌਜਵਾਨ ਸੀ ਉਹ ਕੌਣ ਸੀ ਇੱਥੇ ਜਿਹੜੇ ਹੈਗੇ ਸੀ ਠੇਕੇ ਤੇ?
ਕੰਮ ਕਰਦੇ ਕੌਣ ਸੀ ਉਹ?
ਜਿਹੜੇ ਉਹਨਾਂ ਦੇ ਕਰਿੰਦੇ ਸੀਗੇ ਉਹਨਾਂ ਦੇ ਠੇਕਿਆਂ ਦੇ।
ਤੇ ਬਿਨਾਂ ਮਨਜ਼ੂਰੀ ਤੇ ਖੋਲ ਰਹੇ ਤੇ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਫਿਰ?
ਸ਼੍ਰੀਮਾਨ ਜੀ, ਜਿਹੜਾ ਠੇਕਾ ਖੁੱਲ੍ਹਿਆ ਇਹਨਾਂ ਇਹਨਾਂ ਕੋਲ ਮਨਜ਼ੂਰੀ ਲਈ ਆ, ਮਨਜ਼ੂਰੀ ਮਨਜ਼ੂਰੀ ਲੈਣ ਤੋਂ ਬਾਅਦ ਹੀ ਠੇਕਾ ਖੁੱਲ੍ਹਿਆ ਸੀਗਾ ਇਹਨਾਂ ਦੀ।
ਯਾਨੀ ਕੋਈ ਵੀ ਮਾਹੌਲ ਖਰਾਬ ਕਰ ਸਕਦਾ ਤੇ ਪੁਲਿਸ ਬਾਅਦ ਚੋਂ ਕਾਰਵਾਈ ਕਰਦੀ, ਪਰ ਤੁਹਾਡੀ ਤੁਸੀਂ ਮਨਜ਼ੂਰੀ ਦੇਖੀ
ਇ- ਇੰਚਾਰਜ ਸਾਹਿਬ ਨੇ ਦੇਖੀ ਜਿਹੜਾ ਚਰਨਜੀਤ ਸਿੰਘ ਹੈਗੇ ਜੀ।
ਤੇ ਫਿਰ ਜਦ ਮਨਜ਼ੂਰੀ ਦੇਖ ਲਈ ਇੰਚਾਰਜ ਨੇ, ਫਿਰ ਕਿਉਂ ਬੰਦ ਕਰਵਾਇਆ?
ਨਹੀਂ, ਹੁਣ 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 ਜਿਹੜਾ ਮਾਹੌਲ ਵੈਸੇ ਗਰਮ ਸਾਰੇ, ਤੁਹਾਡੇ ਵੀ ਪੁਲਿਸ ਪੰਜਾਬ ਪੰਜਾਬ ਦੇ ਪੁਲਿਸ ਦੇ ਵੀ ਤੁਹਾਡੇ ਵੀ ਜਿੰਦਾਬਾਦ ਮੁਰਦਾਬਾਦ ਕਰ ਰਹੇ ਆ।
ਕੋਈ ਨਹੀਂ, ਫਿਰ ਕੀ ਜੀ, ਸਾਨੂੰ ਤਾਂ ਪਹਿਲਾਂ ਹੀ ਹੁੰਦੀ ਨਾ ਜੀ ਰਹਿੰਦੀ, ਸਾਨੂੰ ਇਹ 'ਚ ਕੋਈ ਨਾ ਸਮੱਸਿਆ ਨਹੀਂ।
ਤੇ ਹੁਣ ਕਿੱਦਾਂ ਦਾ ਮਾਹੌਲ ਕਿੱਦਾਂ ਦਾ ਜੀ ਇਹ?
ਫਿਲਹਾਲ ਜੀ ਠੇਕਾ ਪਿੰਡ ਦੀ ਪਿੰਡ ਦੇ ਵੱਲੋਂ ਸੀਗੇ ਵੀ ਠੇਕਾ ਬੰਦ ਕਰਾਇਆ ਜਾਵੇ, ਫਿਲਹਾਲ ਠੇਕਾ ਅਸੀਂ ਬੰਦ ਕਰਾਤਾ, ਚਾਬੀਆਂ ਹਾਂਜੀ ਲੈ ਲਈਆਂ ਜੀ ਇਹਨਾਂ ਦੀਆਂ।
ਤੁਸੀਂ ਲੈ ਲਈਆਂ ਚਾਬੀਆਂ?
ਹਾਂਜੀ।